ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ? ਮੈਂ ਤੁਹਾਡਾ ਆਪਣਾ Dullagobindpuria। ਤੇ ਅੱਜ ਪਹੁੰਚੇ ਆਪਾਂ ਗਰਾਊਂਡ ਆਪਣੀਆਂ ਹੋਈਆਂ ਘੋੜੇ ਦੀਆਂ PRBਆਂ ਤਿੰਨ। ਤੇ ਹੁਣ ਕਰਦਾ ਆਪਾਂ ਕਮ ਬੈਕ, ਲੱਗਾ ਪ੍ਰੈਕਟਿਸ ਕਰਨ। ਹਾਂ, ਇਹ ਗਰਾਊਂਡ ਅੱਜ ਦਿਖਾਉਣਾ ਤੁਹਾਨੂੰ ਆਪਣੇ ਗਰਾਊਂਡ ਦਾ ਮਾਹੌਲ। ਉਹ ਇੱਕ ਪਾਸੇ ਕ੍ਰਿਕਟ ਵਾਲੇ ਆ ਖੇਡਣ ਦੇ, ਇੱਕ ਪਾਸੇ ਗੁੱਲੀ ਡੰਡਾ ਖੇਡਣ ਦੇ ਆ। ਤੇ ਆਜੋ ਕਰਦੇ ਆ ਗੱਲਬਾਤ ਆਪਾਂ ਮੁੰਡਿਆਂ ਨਾਲ, ਦਿਖਾਉਣਾ ਤੁਹਾਨੂੰ ਵੀ ਸਾਡੇ ਗਰਾਊਂਡ ਦਾ ਮਾਹੌਲ ਕਿੱਦਾਂ ਦਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਵੀਡੀਓ ਵਧੀਆ ਲੱਗਦੀ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਦੁੱਲਾ ਗੋਬਿੰਦ। ਆ ਗਏ ਸਾਡੇ ਗੁੱਲੀ ਡੰਡੇ ਵਾਲੇ ਚੋਬਰ। ਡੰਡਾ ਕਰਨਾ ਓਏ, ਕਿਵੇਂ ਆ? ਸੈੱਟ ਆ ਗੁੱਲੀ ਡੰਡੇ ਵਾਲੇ? ਠੀਕ ਆ ਜੀ। ਹਾਂ, ਕਿਵੇਂ ਚੋਬਰਾ? ਉਹ ਖੜਾ ਪੈ ਧਨੌਲੇ ਵਾਲੇ ਦਾ ਉਸਤਾਦ ਤਾਂ। ਹਾਂ, ਕਿੱਥੇ ਚੇਲਾ ਤੇਰਾ ਓਏ? ਆ ਗਿਆ ਬਈ ਉਸਤਾਦ ਸਾਡੇ ਕਾਲੇ ਦਾ ਬੱਲਾ। ਬੱਲੇ, ਕੀ ਗੱਲ ਆ, ਜਵਾਕ ਵਾਲੇ ਖੁਸ਼ ਆ ਯਾਰ ਤੇਰੇ ਤੋਂ।
ਯਾਰ ਉਹ ਜਮਾ ਦਾਇਰਾ ਉਹ ਦੇਖੀ, ਉਹਨੂੰ ਦੇਖ, ਇਹ ਦੀਨਾ ਵੀ ਨਹੀਂ ਦੇਖੀ, ਦੀਨਾ ਵੀ ਨਹੀਂ।
ਗੈਂਡਾ। ਐਡਾ ਕਾਲਾ ਇਹ ਸਾਬਣੇ ਹੀ ਕਾਲੀ ਕਰ ਦੂ ਭਰਾਵਾ ਇਹਦਾ। ਬੱਲਿਆ, ਚੇਲਾ ਕਿੱਥੇ ਤੇਰਾ? ਟੋਪੀ ਵਾਲੀ ਪੈਂਦੀ ਆ ਬੱਲੇ ਦੇ ਮੂੰਹ ਤੇ।
ਚੇਲੇ ਉਹ ਫਿਰਦਾ ਖੇਡਦੇ, ਇੱਕ ਤਾਂ ਉਹ ਫਿਰਦਾ ਦੇਖ, ਉਹ ਖੇਡੀ ਜਾਂਦਾ।
ਕਿੱਥੇ ਆ ਫੁੱਟਬਾਲ ਗੁੱਡੂ?
ਹਾਂ, ਤੇ ਤਿੰਨ ਚਾਰ ਉਹ ਫਿਰਦੇ ਆ।
ਨਹੀਂ ਨਹੀਂ, ਧਨੌਲੇ ਵਾਲਾ ਦੱਸ ਬੋਲਿੰਗ ਕਿੱਥੇ ਸਿੱਟਣੀ ਆ?
ਉਹ ਫਿਰਦਾ, ਉਹਨੇ ਯਾਰ ਅੱਜ ਆਊਟ ਕਰਤਾ ਚੇਲੇ ਨੇ, ਯਾਰ ਚੇਲੇ ਨੇ ਆਊਟ ਕਰਤਾ ਅੱਜ ਆਪਾਂ ਨੂੰ ਯਾਰ।
ਉਹ ਹੋ ਗਿਆ ਇਹਦਾ ਹਰੀ ਲੋਹਾਰ ਵਾਲਾ ਧਨੌਲੇ ਵਾਲਾ ਬੱਲੇ ਦਾ ਚੇਲਾ। ਹੋਰ ਬੱਲਿਆ ਫਿਰ ਤੇ ਫੁੱਟਬਾਲ ਫਿਰ ਹੁਣ ਕੀ ਬਣਦਾ?
ਸੱਟਾ ਯਾਰ, ਖੇਡਦੇ ਤਾਂ ਹੈ ਨਹੀਂ ਹੁਣ।
ਠੀਕ ਆ। ਕਿਹਨੇ ਇਹਨੇ ਬੱਲੇ ਨੇ ਕਿੰਨੇ ਕੁ ਜਿੱਤ ਲਏ? ਤੇ ਹੁਣ ਕਿੱਧਰ ਆ ਗਿਆ ਇਹ? ਕ੍ਰਿਕਟ ਦੀ ਟੀਮ 'ਚ। ਇਹ ਹੋ ਧਨੌਲੇ ਵਾਲਾ, ਹੁਣ ਇਹਦਾ ਚੇਲਾ ਹੈਗਾ।
ਉਹ ਸਾਲਾ ਧੁੱਪ ਚ ਤਾਂ ਵੀ ਨਹੀਂ ਦਾ ਓਏ।
ਨਹੀਂ ਆ, ਹੁਣ ਤਾਂ ਨੇੜੇ ਆ ਗਿਆ, ਹੁਣ ਤਾਂ ਦਿਸਣ ਲੱਗ ਗਿਆ।
ਇਹ
ਇਹ ਵੀ ਫ੍ਰੀ ਫਾਇਰ ਦਾ ਟੌਪ ਦਾ ਪਲੇਅਰ ਰਿਹਾ, ਪ੍ਰੋ ਪਲੇਅਰ ਕਿ ਉਹ ਸੀ ਫ੍ਰੀ ਫਾਇਰ ਸੀ ਕਿ ਪਬਜੀ?
ਚੱਲ ਬਾਈ।
ਸੱਚ ਪਬਜੀ ਦਾ ਸੀ ਕਿ ਕਿਹੜੀ ਦਾ ਸੀ ਦੱਸ?
ਨਹੀਂ ਨਹੀਂ, ਕਾਸੇ ਦਾ ਨਹੀਂ ਭਰਾਵਾ।
ਪੱਕੀ ਗੱਲ ਆ? ਇਹ ਟੈਲੀਗ੍ਰਾਮ ਤੇ ਹੀ ਮੁੰਡਾ ਛਾਇਆ ਹੋਇਆ ਨਾ ਓਏ,
ਟੈਲੀਗ੍ਰਾਮ ਦੇ ਨਾਲ ਦੇ ਨੂੰ ਵਲੌਗ ਬਣਾਈ ਨਾ ਦੁੱਲੇ ਓਏ।
ਛਾਇਆ ਹੋਇਆ ਤੂੰ। ਹਾਂ, ਧਨੌਲੇ ਵਾਲੇ ਕੋਲੇ ਜਾਣ ਦੇ ਮੈਨੂੰ।
ਧਨੌਲੇ ਦੀ ਕਹਿੰਦੇ ਪੈਪੀ ਵਾਲੀ ਡਬਲ ਆ।
ਹੈਂ ਧਨੌਲੇ ਵਾਲਿਆ, ਉਹ ਆ ਗਿਆ ਚੂਹਾ ਨੈਣੋ ਦਾ ਯਾਰ। ਕਿਵੇਂ ਆ ਓਏ? ਚੱਲ ਚੱਲ ਚੱਲ, ਦੋ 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 ਦੋ। ਓਏ ਮੁੜ ਜਾਇਆ ਕਰ। ਆ ਨੈਣੋ ਦਾ ਯਾਰ ਆ ਗਿਆ, ਬਠਿੰਡੇ ਵਾਲੇ ਨੈਣੋ ਦਾ। ਕਿਵੇਂ ਆ?
ਇੰਦਰ ਬਿਰਦੀ। ਹਾਂ ਵੀ ਗਾਇਕ ਕਿਵੇਂ ਆ? ਇਹ ਸਿੰਗਰ ਆ ਸਾਡੇ ਪਿੰਡ ਦਾ। ਆ ਬਈ ਦਾ ਭਰਾ ਹੀ ਆ ਹੈਗਾ ਬੱਲੇ ਦਾ ਚੇਲਾ। ਤਨੌਲੇ ਵਾਲਿਆ ਫਿੱਟ ਆ ਤੇ ਸਾਈ ਨਹੀਂ ਆਇਆ?
ਸਾਈਂ ਦੇ ਥੋੜਾ ਪੈਰ ਤੇ ਇੰਜਰੀ ਹੋ ਗਈ, ਰੈਸਟ ਤੇ ਆ।
ਤੇ ਤੇਰੀ ਉਂਗਲ ਤੇ ਹੋਈ ਸੀ ਇੰਜਰੀ?
ਨਹੀਂ, ਆਪਾਂ ਸਹੀ ਆ।
ਟੁੱਟ ਗਈ ਸੀ ਉਂਗਲ?
ਹਾਂ।
ਠੀਕ ਆ। ਹੋਰ ਫਿਰ ਤੇਰੀ ਟੀਮ ਕਿੱਧਰ ਗਈ ਅੱਜ ਸਾਰੀ ਬਾਕੀ?
ਬਾਕੀ ਟੀਮ ਹੌਲੀ ਹੌਲੀ ਥੋੜੇ ਰੈਸਟ ਤੇ ਆ ਬੰਦੇ।
ਰੈਸਟ ਕਰਦੇ ਠੀਕ ਆ।
ਬੰਦੇ ਰੈਸਟ ਤੇ ਆ। ਪਰਸੋਂ ਟੀਮ ਫੁੱਲ ਤਿਆਰ ਹੋਈ ਜਾਮਾ ਪਲੇਇੰਗ 11।
ਕਿੱਥੇ ਆ ਮੈਚ?
ਮੈਚ ਕੋਠੇ ਗੁਰੂ ਦੇ।
ਗਵਾਂਢੀ ਪਿੰਡ ਹੈ। ਠੀਕ ਆ। ਘੁੱਗਾ ਘੁੱਗਾ ਫਿੱਟ ਹੋਣ ਦਿਆ ਉਹਦੇ ਨੂੰ ਹੈ ਫਿਰ। ਘੁੱਗੇ ਨੇ ਜੋਗਣਾ ਤੇ ਕਿੰਨੇ ਛੱਕੇ ਖਾਦੇ ਸੀ, ਦੱਸੀ ਮਾੜਾ ਜਿਹਾ।
30 ਕੁ ਨੰਬਰ ਖਾਦੇ ਇੱਕ ਓਵਰ।
ਤੇ ਸਾਈ ਨੇ, ਸਾਈ ਦੀ ਵੀ ਦੱਸ ਦੇ ਹਿਸਟਰੀ।
ਸਾਈ ਨੇ ਤਾਂ 21 22 ਖਾਦੇ।
ਨਹੀਂ ਨਹੀਂ ਨਹੀਂ, 47 6 47।
ਉਹ ਪੁੱਛੋ ਖਾਦੇ।
ਕਿੰਨੇ ਸੀ ਦੱਸੀ, ਕਿੰਨੇ 6 ਗੇਂਦਾਂ ਚ?
6 ਗੇਂਦਾਂ ਚ 44।
6 44 ਉਹਦਾ ਤਾਂ ਖੁਦਾ ਆਊਟ ਹੋ ਗਿਆ ਓਏ।
ਘੁੱਗੇ ਨੇ ਸੈਂਚਰੀ ਮਾਰੀ ਵੀ ਆ ਉਹਦੇ।
ਕਿੱਥੇ? ਉੱਥੇ ਜੋਗਾਨੰਦ?
ਪੁੱਛੋ ਖੁਰਦਾ 10 ਕੁ ਦਿਨ ਹੋ ਗਏ ਕੱਲੇ ਨੇ 26 ਬੋਲਾਂ 117 ਮਾਰੇ।
ਠੀਕ ਆ। ਤੇ ਬੋਬੀ ਨੇ ਉਹਦੇ ਬਹੁਤ ਛੱਕੇ ਮਾਰੇ ਨਾ ਓਏ। ਬੋਬੀ ਦਾ ਫਿੱਟ ਹੀ ਆ ਬੋਬੀ ਦਾ। ਪੁਰਾਣਾ ਕਿਹੜਾ, ਪਿਛਲੇ ਸਾਲ ਦੀ ਗੱਲ ਆ ਜੋਗਾਨੰਦ।
ਬੋਲਾਂ ਓਏ।
ਹਾਂ ਵੀ ਇੰਦਰ ਬਿਰਦੀ।
ਕਿੰਨੀਆਂ ਹੋ ਗਈਆਂ?
ਸੁਣਾ ਗੱਲਬਾਤ ਕੋਈ।
3 ਨੰਬਰ ਆ।
ਸੈੱਟ ਆ, ਸੈੱਟ ਆ ਕੰਮ।
ਚੱਲ ਸੈੱਟ ਹੀ ਚਾਹੀਦਾ ਆਪਾਂ ਨੂੰ ਤਾਂ।
ਹੋਰ ਫਿਰ ਕਿਵੇਂ ਚੱਲਦਾ ਚੈਨਲ ਤੁਹਾਡਾ?
ਮਾਰ ਮਾਰ ਸ਼ਾਬਾ ਹੁਣ ਹਿੱਟਾਂ।
ਲੱਛੂ ਡਾਇਰੈਕਟਰ। ਠੀਕ ਆ। ਓਏ ਮਾਹੀ ਮਾਡਲ ਕਿਵੇਂ ਤੁਹਾਡੀ?
6 ਓਏ, 9 ਹੋ ਗਏ।
ਇਹ ਉਹ ਆ, ਇਹ ਤੁਸੀਂ ਫੈਨ ਵੀ ਸੀ ਨਾ ਉਹਦੇ ਦੋ ਤਿੰਨ ਜਾਣੇ ਵਿੱਚੋਂ ਨਾ ਤੁਹਾਡੀ ਟੀਮ ਦੇ, ਇੱਕ ਤਾਂ ਤੂੰ ਹੀ ਸੀ ਹਨਾ?
ਇੱਕ ਤਾਂ ਮੈਂ ਸੀ, ਇੱਕ ਸੀਗਾ ਆਕਾਸ਼।
ਹਾਂ।
ਉਹ ਕਹਿੰਦੇ ਹੈਗੇ।
ਗੱਟੂ ਮਾਡਲ, ਕਾਸ਼ ਮਾਡਲ। ਹੋਰ?
ਇੱਕ ਸੀਗਾ ਦੂਜਾ ਆਪਣਾ ਅਰਮਾਨ।
ਰਮਾ, ਅੱਛਾ ਠੀਕ ਆ, ਸਮਝ ਗਿਆ ਮੈਂ, ਸਾਡੇ ਘਰਾਂ ਨਹੀਂ। ਹਾਂ ਹਾਂ, ਸਮਝ ਗਿਆ, ਸਮਝ ਗਿਆ, ਸਮਝ ਗਿਆ। ਮੈਂ ਤਾਂ ਸੁਣਿਆ ਗੱਟੂ ਦੇ ਵਿੱਚ ਸੀਰੀਅਸ ਹੀ ਹੋ ਗਿਆ ਸੀ ਯਾਰ।
ਉਹ ਤਾਂ ਬਾਹਲਾ ਸੀਗਾ, ਕਹਿੰਦਾ ਮੈਂ ਤਾਂ ਵਿਆਹ ਹੀ ਕਰਾਉਣਾ।
ਤੂੰ
ਵਿਚਾਰੀ ਹੁਣ ਉਹ ਵੀ ਕੀ ਕਰੇ, ਐਮਪੀ ਦੀ ਸੀ ਯਾਰ ਉਹ।
ਤੂੰ ਪਿੱਛੇ ਹਟ ਗਿਆ ਜਦੋਂ ਉਹਨੇ ਕਰੇ ਵਿਆਹ।
ਮੈਂ ਤਾਂ ਸਾਰੇ ਤੋਂ ਪਿੱਛੇ ਹਟ ਗਿਆ।
ਠੀਕ ਆ, ਠੀਕ ਆ। ਤੈਨੂੰ ਲੈ ਲਿਆ, ਹੋਰ ਦੱਸ ਫਿਰ।
ਹੋਰ ਠੀਕ ਆ ਬਸ, ਤੂੰ ਦੱਸ ਕਿਵੇਂ ਆ?
ਸੈੱਟ ਆ, ਸੈੱਟ ਆ, ਕਰਤਾ ਆਪਾਂ ਵੀ ਕੰਮ ਬੈਕ, ਹੁਣ ਹੋ ਗਈ ਪੀਆਰਪੀ ਗੋਡੇ ਦੀ।
ਸ਼ਾਬਾਸ਼, ਸ਼ਾਟ ਹੈਪੀ।
ਉਹ ਚੂਹਿਆ ਤੇ ਤਾਂ ਕੋਈ ਸ਼ਾਟ ਤਾਂ ਲੱਗਦਾ ਨਹੀਂ ਓਏ।
ਮੋੜ ਯਾਰ।
ਕ੍ਰਿਕਟ ਵਾਲੇ ਆ ਗਏ।
ਨਹੀਂ ਲੱਗੀ।